ਗੁਰੂ ਪਿਆਰੀ ਸਾਧ ਸੰਗਤ ਜੀ, ਰਾਧਾ ਸਵਾਮੀ ਜੀ। ਭਰ ਭਰ ਗੱਡੀਆਂ Beas ਨੂੰ ਚੱਲੀਆਂ, ਭਰ ਭਰ ਗੱਡੀਆਂ Beas ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਅੰਮੀਏ, ਮੈਂ ਵੀ ਜਾਣਾ ਸੀ। ਭਰ ਭਰ ਗੱਡੀਆਂ Beas ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਅੰਮੀਏ, ਮੈਂ ਵੀ ਜਾਣਾ ਸੀ। ਗੁਰੂ ਘਰ ਵਿੱਚ ਹੁੰਦੇ ਗੁਰੂ ਜੀ ਦੇ ਦਰਸ਼ਨ, ਗੁਰੂ ਘਰ ਵਿੱਚ ਹੁੰਦੇ ਗੁਰੂ ਜੀ ਦੇ ਦਰਸ਼ਨ, ਮੈਂ ਵੀ ਪਾਉਣੇ ਸੀ ਨੀ ਅੰਮੀਏ, ਮੈਂ ਵੀ ਪਾਉਣੇ ਸੀ। ਗੁਰੂ ਜੀ ਦੇ ਦਰਸ਼ਨਾਂ 'ਚ ਅੰਮ੍ਰਿਤ ਵਰਸੇ, ਗੁਰੂ ਜੀ ਦੇ ਦਰਸ਼ਨਾਂ 'ਚ ਅੰਮ੍ਰਿਤ ਵਰਸੇ, ਮੈਂ ਵੀ ਪੀਣਾ ਸੀ ਨੀ ਅੰਮੀਏ, ਮੈਂ ਵੀ ਪੀਣਾ ਸੀ। ਭਰ ਭਰ ਗੱਡੀਆਂ Beas ਨੂੰ ਚੱਲੀਆਂ, ਭਰ ਭਰ ਗੱਡੀਆਂ Beas ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਅੰਮੀਏ, ਮੈਂ ਵੀ ਜਾਣਾ ਸੀ। ਡੇਰੇ ਦੇ ਵਿੱਚ ਹੁੰਦੀ ਰੋੜੀ ਦੀ ਸੇਵਾ, ਗੁਰੂ ਘਰ ਵਿੱਚ ਹੁੰਦੀ ਰੋੜੀ ਦੀ ਸੇਵਾ, ਮੈਂ ਵੀ ਕਰਨੀ ਸੀ ਨੀ ਅੰਮੀਏ, ਮੈਂ ਵੀ ਕਰਨੀ ਸੀ। ਰੋੜੀ ਦੀ ਸੇਵਾ ਵਿੱਚ ਅੰਮ੍ਰਿਤ ਵਰਸੇ, ਰੋੜੀ ਦੀ ਸੇਵਾ ਵਿੱਚ ਅੰਮ੍ਰਿਤ ਵਰਸੇ, ਮੈਂ ਵੀ ਪੀਣਾ ਸੀ ਨੀ ਅੰਮੀਏ, ਮੈਂ ਵੀ ਪੀਣਾ ਸੀ। ਭਰ ਭਰ ਗੱਡੀਆਂ Beas ਨੂੰ ਚੱਲੀਆਂ, ਭਰ ਭਰ ਗੱਡੀਆਂ Beas ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਅੰਮੀਏ, ਮੈਂ ਵੀ ਜਾਣਾ ਸੀ। ਡੇਰੇ ਦੇ ਵਿੱਚ ਚੱਲੇ ਲੰਗਰ ਦੀ ਸੇਵਾ, ਗੁਰੂ ਘਰ ਵਿੱਚ ਚੱਲੇ ਲੰਗਰ ਦੀ ਸੇਵਾ, ਮੈਂ ਵੀ ਕਰਨੀ ਸੀ ਨੀ ਅੰਮੀਏ, ਮੈਂ ਵੀ ਕਰਨੀ ਸੀ। ਭਰ ਭਰ ਗੱਡੀਆਂ Beas ਨੂੰ ਚੱਲੀਆਂ, ਭਰ ਭਰ ਗੱਡੀਆਂ Beas ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਅੰਮੀਏ, ਮੈਂ ਵੀ ਜਾਣਾ ਸੀ। ਲੰਗਰ ਦੀ ਸੇਵਾ ਵਿੱਚ ਅੰਮ੍ਰਿਤ ਵਰਸੇ, ਲੰਗਰ ਦੀ ਸੇਵਾ ਵਿੱਚ ਅੰਮ੍ਰਿਤ ਵਰਸੇ, ਮੈਂ ਵੀ ਪੀਣਾ ਸੀ ਨੀ ਅੰਮੀਏ, ਮੈਂ ਵੀ ਪੀਣਾ ਸੀ। ਭਰ ਭਰ ਗੱਡੀਆਂ Beas ਨੂੰ ਚੱਲੀਆਂ, ਭਰ ਭਰ ਗੱਡੀਆਂ Beas ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਮੇਰੀ ਭੋਲੀਏ ਮਾਏ, ਮੈਂ ਵੀ ਜਾਣਾ ਸੀ। ਡੇਰੇ ਦੇ ਵਿੱਚ ਚੱਲੇ ਲੋਹਾਂ ਦੀ ਸੇਵਾ, ਗੁਰੂ ਘਰ ਵਿੱਚ ਚੱਲੇ ਲੋਹਾਂ ਦੀ ਸੇਵਾ ਮੈਂ ਵੀ ਕਰਨੀ ਸੀ, ਨੀ ਅੰਮੀਏ ਮੈਂ ਵੀ ਕਰਨੀ ਸੀ। ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ। ਲੋਹਾਂ ਦੀ ਸੇਵਾ ਵਿੱਚ ਅੰਮ੍ਰਿਤ ਵਰਸੇ, ਲੋਹਾਂ ਦੀ ਸੇਵਾ ਵਿੱਚ ਅੰਮ੍ਰਿਤ ਵਰਸੇ, ਮੈਂ ਵੀ ਪੀਣਾ ਸੀ, ਨੀ ਅੰਮੀਏ ਮੈਂ ਵੀ ਪੀਣਾ ਸੀ। ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ। ਮੰਡ ਦੀ ਸੇਵਾ ਉੱਤੇ ਦਰਸ਼ਨ ਹੁੰਦੇ, ਮੰਡ ਦੀ ਸੇਵਾ ਉੱਤੇ ਦਰਸ਼ਨ ਹੁੰਦੇ, ਮੈਂ ਵੀ ਕਰਨੇ ਸੀ, ਨੀ ਅੰਮੀਏ ਮੈਂ ਵੀ ਕਰਨੇ ਸੀ। ਮੰਡ ਦੀ ਸੇਵਾ ਉੱਤੇ ਅੰਮ੍ਰਿਤ ਵਰਸੇ, ਮੰਡ ਦੀ ਸੇਵਾ ਉੱਤੇ ਅੰਮ੍ਰਿਤ ਵਰਸੇ, ਮੈਂ ਵੀ ਪੀਣਾ ਸੀ, ਨੀ ਅੰਮੀਏ ਮੈਂ ਵੀ ਪੀਣਾ ਸੀ। ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ। ਗੁਰੂ ਦੇ ਦਰਸ਼ਨਾਂ ਤੇ ਅੰਮ੍ਰਿਤ ਵਰਸੇ, ਗੁਰੂ ਜੀ ਦੇ ਦਰਸ਼ਨਾਂ ਤੇ ਅੰਮ੍ਰਿਤ ਵਰਸੇ, ਮੈਂ ਵੀ ਪੀਣਾ ਸੀ, ਨੀ ਅੰਮੀਏ ਮੈਂ ਵੀ ਪੀਣਾ ਸੀ। ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਮੇਰੀ ਭੋਲੀਏ ਮਾਏ ਮੈਂ ਵੀ ਜਾਣਾ ਸੀ। ਸਤਸੰਗ ਦੇ ਵਿੱਚ ਅੰਮ੍ਰਿਤ ਵਰਸੇ, ਮੈਂ ਵੀ ਗੁਰਾਂ ਦਾ ਸਤਸੰਗ ਸੁਣਨਾ ਜਾਣਾ ਜ਼ਰੂਰੀ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ। ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ। ਸਤਸੰਗ ਦੇ ਵਿੱਚ ਅੰਮ੍ਰਿਤ ਵਰਸੇ, ਮੈਂ ਵੀ ਗੁਰਾਂ ਦਾ ਸਤਸੰਗ ਸੁਣਨਾ ਜਾਣਾ ਜ਼ਰੂਰੀ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ। ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ, ਨੀ ਅੰਮੀਏ ਮੈਂ ਵੀ ਜਾਣਾ ਸੀ।
ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਭਰ ਭਰ ਗੱਡੀਆਂ ਬਿਆਸ ਨੂੰ ਚੱਲੀਆਂ, ਮੈਂ ਵੀ ਜਾਣਾ ਸੀ ਨੀ ਅੰਮੀਏ, ਮੈਂ ਵੀ ਜਾਣਾ ਸੀ। Radha Soami ਜੀ।